ਸਰਦਾਰ ਹਰਪਾਲ ਸਿੰਘ ਜੀ ਚੀਮਾ, ਜਿਹੜਾ 2024 ਦੇ ਵਿੱਚ ਉਹਨਾਂ ਦੇ ਦਿੜਬੇ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ, ਜਿੱਥੇ ਆਮ ਆਦਮੀ ਪਾਰਟੀ ਦਾ ਜਿਹੜਾ, ਉੱਥੋਂ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਉਹ ਜਨਮ ਭੂਮੀ ਆ, ਉੱਥੇ 20 ਮੌਤਾਂ, 18 ਤੋਂ ਲੈ ਕੇ 20 ਮੌਤਾਂ ਹੋਈਆਂ 2024 ਚ। ਉਤੋਂ ਕੁਝ ਸਬਕ ਨਹੀਂ ਸਿੱਖਣਾ ਚਾਹੀਦਾ ਸਰਕਾਰ ਨੂੰ? ਮਜੀਠੇ ਹਲਕੇ ਦੇ ਵਿੱਚ ਜਿਹੜੇ ਸਾਡੇ ਭਰਾ ਮਿਹਨਤ ਮਜ਼ਦੂਰੀ ਕਰਕੇ ਆਪਦੇ ਘਰ ਪਾਲਦੇ, ਤੇ ਮੈਂ ਸਮਝਦਾ ਕਿ ਉਹ ਗਰੀਬ 10-20 ਰੁਪਏ ਜਾਂ 40 ਰੁਪਏ ਤੱਕ ਜਿਹੜਾ ਵਾ ਉਹ ਕੰਮ ਕਰਕੇ ਸ਼ਾਮ ਨੂੰ ਜਿਹੜਾ ਆਪਦਾ ਸ਼ਰਾਬ ਸ਼ਾਮ ਨੂੰ ਲੈ ਕੇ ਆਪਦੀ ਥਕਾਵਟ ਲਾਹੁੰਦੇ। ਚਲੋ ਉਹ ਲੰਮੇ ਸਮੇਂ ਤੋਂ, ਜਿਸ ਤਰ੍ਹਾਂ ਮੈਂ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਉਹ ਮਿਹਨਤ ਮਜ਼ਦੂਰੀ ਵਾਲੇ ਭਰਾ ਵਾ, ਉਹਨਾਂ ਨੇ ਸਸਤੀ ਸ਼ਰਾਬ ਵੇਖੀ, ਉਹਨਾਂ ਨੇ ਪੀ ਲਈ, ਪਰ ਉਹਨਾਂ ਨੂੰ ਇਹ ਥੋੜ੍ਹੀ ਪਤਾ ਸੀ ਇਹ ਜ਼ਹਿਰੀਲੀ ਆ। ਕੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਹ ਗੱਲ ਨਹੀਂ ਪਤਾ ਵੀ ਜਦੋਂ ਐਡਾ ਵੱਡਾ ਹਾਦਸਾ ਉੱਥੇ ਹੋਇਆ ਸੀ ਤੇ ਕੀ ਸਾਡੇ ਜਿਹੜੇ ਅੱਜ ਸੀਆਈਡੀ ਸੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਐਡਾ ਵੱਡਾ ਘਾਣ ਹੋ ਰਿਹਾ, ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਵਾ? ਵੀ ਸਪੀਕਰ ਲੈ ਕੇ ਬੋਲਦੇ ਰਹੇ ਆ ਵੀ ਤੁਸੀਂ ਜਿਹੜਾ ਜਿਹਨੇ ਜਿਹਨੇ ਸ਼ਰਾਬ ਪੀਤੀ ਆ, ਉਹ ਹਸਪੀਟਲ 'ਚ ਜਾ ਕੇ ਆਪਦਾ ਇਲਾਜ ਕਰਾਵੇ। ਕੀ ਪਹਿਲਾਂ ਨਹੀਂ ਪਤਾ? ਕੀ ਯਾਰ ਤੁਸੀਂ ਇਹੋ ਜਿਹੇ ਪੈਸੇ ਨੂੰ ਕਰਨਾ ਜਿਹੜਾ ਸਾਡੇ ਗਰੀਬ ਭਰਾ ਮਰ ਰਹੇ ਆ, ਇਹੋ ਜਿਹੇ ਬੱਚਿਆਂ ਵਾਸਤੇ, ਆਪਦਿਆਂ ਵਾਸਤੇ ਜ਼ਹਿਰ ਹੀ ਬੀਜਦੇ ਆ। ਦਿੱਲੀ ਦੇ ਇੱਕ ਬਹੁਤ ਵੱਡੇ ਲੀਡਰ ਆ, ਜਿਹੜੇ ਉੱਥੇ ਵੱਡੇ ਘਪਲੇ ਸ਼ਰਾਬ ਦੇ ਵਿੱਚ ਉਹ ਸ਼ਾਮਲ ਆ, ਉਹ ਜੇਲ੍ਹ ਕੱਟ ਕੇ ਆਏ ਆ। ਇਹੋ ਜਿਹੇ ਬੰਦੇ ਯਾਰ ਸਰਕਾਰਾਂ ਚਲਾਉਣ ਡਏ ਆ। ਕੀ ਭਾਲੋਗੇ ਤੁਸੀਂ ਪੰਜਾਬ ਵਾਸਤੇ ਸਹੀ? ਕੀ ਪੰਜਾਬ ਦੇ ਲੋਕਾਂ ਲਈ ਤੁਸੀਂ ਭਾਲੋਗੇ? ਤੇ ਸਾਡੇ ਲੋਕਾਂ ਦਾ ਨੁਕਸਾਨ ਹੋ ਗਿਆ, ਸਾਡੇ ਨੌਜਵਾਨ ਭਰਾ ਸਾਡੇ ਚਲੇ ਗਏ। 4-5 ਦਿਨ ਮਸਲਾ ਚੱਲਣਾ, ਉਸ ਤੋਂ ਬਾਅਦ ਉਹ ਗਰੀਬ ਭਰਾ ਸਾਡੇ ਜਿਹੜੇ ਆ, ਉਹ ਸਾਡੀਆਂ ਜਿਹੜੀਆਂ ਭੈਣਾਂ ਵਾ, ਚਲੋ ਮੁਆਵਜ਼ਾ ਤੇ ਹੁਣ ਸਰਕਾਰਾਂ ਦਾ ਜਿਹੜਾ ਫਰਜ਼ ਆ, ਮੁਆਵਜ਼ਾ ਦਿੱਤਾ, ਕੀ ਮੁਆਵਜ਼ੇ ਨਾਲ ਉਹ ਸਾਡੇ ਭਰਾ ਵਾਪਸ ਆ ਜਾਣਗੇ?
ਮਜੀਠੇ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਕਰੀਬ 21 ਮੌਤਾਂ ਹੋ ਗਈਆਂ ਨੇ, ਤਾਂ 10 ਅਜੇ ਵੀ ਬਹੁਤ ਸੀਰੀਅਸ ਨੇ। ਉੱਥੇ ਜਿੱਥੇ ਹਰ ਪਾਰਟੀ ਦਾ ਵਰਕਰ ਮਿਲ ਰਿਹਾ ਹੈ, ਉੱਥੇ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਪਹੁੰਚੇ ਸੀ। 10-10 ਲੱਖ ਰੁਪਈਆ ਤੇ ਸਰਕਾਰੀ ਨੌਕਰੀ ਜਿਹੜਾ ਯੋਗ ਆ, ਉਹਨਾਂ ਨੂੰ ਐਲਾਨ ਕੀਤਾ ਗਿਆ ਹੈ। ਤਾਂ ਪਰ ਇੱਥੇ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਇਹ ਵੀ ਆ ਕਿ ਸਰਕਾਰ ਦੀ ਅਣਗਹਿਲੀ ਜਾਂ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਹ ਹਾਦਸਾ ਹੋਇਆ, ਕਿਉਂਕਿ ਪਿਛਲੀ ਵਾਰ ਤਰਨਤਾਰਨ ਦੇ ਵਿੱਚ ਵੀ 100 ਦੇ ਕਰੀਬ ਮੌਤਾਂ ਹੋਈਆਂ ਸਨ, ਤਾਂ ਅੱਜ ਵੀ ਜਿਹੜੀਆਂ 21 ਮੌਤਾਂ ਜਿਹੜੀਆਂ ਅੰਮ੍ਰਿਤਸਰ ਦੇ ਮਜੀਠੇ ਹਲਕੇ ਦੇ ਤਿੰਨਾਂ ਪਿੰਡਾਂ ਵਿੱਚ ਹੋ ਚੁੱਕੀਆਂ ਨੇ। ਸਾਡੇ ਨਾਲ ਕਾਂਗਰਸ ਦੇ ਸਾਬਕਾ ਚੇਅਰਮੈਨ ਸਰਦਾਰ ਨਵਰੂਪ ਸਿੰਘ ਜੀ ਡਾਲੇਕੇ ਸਾਡੇ ਨਾਲ ਮੌਜੂਦ ਨੇ। ਉਹ ਵੀ ਵਿਚਰਦੇ ਨੇ ਪੂਰੇ ਪੰਜਾਬ ਦੇ ਵਿੱਚ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਮਸਲੇ ਨੂੰ ਕਿਵੇਂ ਵੇਖਦੇ ਨੇ। ਸਰ, 80 ਪ੍ਰੋ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਹਾਂ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ, ਤੇ ਮੈਂ ਤੁਹਾਡੀ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਐਡਾ ਗੰਭੀਰ ਜਿਹੜੇ ਮਸਲੇ ਤੇ ਤੁਸੀਂ ਗੱਲਬਾਤ ਕਰਨ ਲਈ ਮੈਨੂੰ ਕਿਹਾ। ਸਭ ਤੋਂ ਪਹਿਲੀ ਨਲਾਇਕੀ ਸਭ ਤੋਂ ਵੱਡੀ ਸਰਕਾਰ ਦੀ ਆ। ਮੁੱਖ ਮੰਤਰੀ ਸਾਹਿਬ ਨੂੰ ਤੇ ਸਰਦਾਰ ਹਰਪਾਲ ਸਿੰਘ ਜੀ ਚੀਮਾ, ਜਿਹੜਾ 2024 ਦੇ ਵਿੱਚ ਉਹਨਾਂ ਦੇ ਦਿੜਬੇ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ, ਜਿੱਥੇ ਆਮ ਆਦਮੀ ਪਾਰਟੀ ਦਾ ਜਿਹੜਾ, ਉੱਥੋਂ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਉਹ ਜਨਮ ਭੂਮੀ ਆ, ਉੱਥੇ 20 ਮੌਤਾਂ, 18 ਤੋਂ ਲੈ ਕੇ 20 ਮੌਤਾਂ ਹੋਈਆਂ 2024 'ਚ। ਉਹ ਤੋਂ ਕੁਝ ਸਬਕ ਨਹੀਂ ਸਿੱਖਣਾ ਚਾਹੀਦਾ ਸਰਕਾਰ ਨੂੰ? ਸਾਡੇ ਅੱਜ ਮਜੀਠੇ ਹਲਕੇ ਦੇ ਵਿੱਚ ਜਿਹੜੇ ਸਾਡੇ ਭਰਾ ਮਿਹਨਤ ਮਜ਼ਦੂਰੀ ਕਰਕੇ ਆਪਦੇ ਘਰ ਪਾਲਦੇ, ਤੇ ਮੈਂ ਸਮਝਦਾ ਕਿ ਉਹ ਗਰੀਬ 10-20 ਰੁਪਏ ਜਾਂ 40 ਰੁਪਏ ਤੱਕ ਜਿਹੜਾ ਵਾ ਉਹ ਕੰਮ ਕਰਕੇ ਸ਼ਾਮ ਨੂੰ ਜਿਹੜਾ ਆਪਦਾ ਸ਼ਰਾਬ ਸ਼ਾਮ ਨੂੰ ਲੈ ਕੇ ਆਪਦੀ ਥਕਾਵਟ ਲਾਹੁੰਦੇ। ਚਲੋ ਉਹ ਲੰਮੇ ਸਮੇਂ ਤੋਂ, ਜਿਸ ਤਰ੍ਹਾਂ ਮੈਂ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਉਹ ਮਿਹਨਤ ਮਜ਼ਦੂਰੀ ਵਾਲੇ ਭਰਾ ਵਾ, ਉਹਨਾਂ ਨੇ ਸਸਤੀ ਸ਼ਰਾਬ ਵੇਖੀ, ਉਹਨਾਂ ਨੇ ਪੀ ਲਈ, ਪਰ ਉਹਨਾਂ ਨੂੰ ਇਹ ਥੋੜ੍ਹੀ ਪਤਾ ਸੀ ਇਹ ਜ਼ਹਿਰੀਲੀ ਆ, ਵੀ ਇਹਦੇ ਵਿੱਚ ਅਲਕੋਹਲ ਆ। ਕੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਹ ਗੱਲ ਨਹੀਂ ਪਤਾ ਵੀ ਜਦੋਂ ਐਡਾ ਵੱਡਾ ਹਾਦਸਾ ਉੱਥੇ ਹੋਇਆ ਸੀ ਤੇ ਕੀ ਸਾਡੇ ਜਿਹੜੇ ਅੱਜ CID ਸੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਐਡਾ ਵੱਡਾ ਘਾਣ ਹੋ ਰਿਹਾ, ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਵਾ? ਹੁਣ ਸਪੀਕਰ ਲੈ ਕੇ ਜਿਹੜਾ ਉੱਥੇ ਮੈਂ ਸਮਝਦਾ ਕੱਲ੍ਹ ਵੇਂਹਦੇ ਰਹੇ ਆ ਵੀ ਸਪੀਕਰ ਲੈ ਕੇ ਉਹ ਬੋਲਦੇ ਰਹੇ ਆ ਵੀ ਤੁਸੀਂ ਜਿਹੜਾ ਜਿਹਨੇ ਜਿਹਨੇ ਸ਼ਰਾਬ ਪੀਤੀ ਆ, ਉਹ ਹਸਪੀਟਲ 'ਚ ਜਾ ਕੇ ਆਪਦਾ ਇਲਾਜ ਕਰਾਵੇ। ਕੀ ਪਹਿਲਾਂ ਨਹੀਂ ਪਤਾ ਕਿ ਸਾਡੇ ਲੋਕਾਂ ਨੂੰ ਜਿਹੜਾ ਮਰਨ ਤੇ ਹੀ ਪਤਾ ਲੱਗਣਾ ਸੀ ਵੀ ਇਹ ਹੁਣ ਜਿਹੜਾ ਵਾ ਹੁਣ ਤੁਹਾਂ ਐਕਸ਼ਨ ਦੇ ਵਿੱਚ ਆਉਣਾ ਵਾ? ਇਸ ਕਰਕੇ 18 ਤੋਂ 20 ਜਿਹੜੀਆਂ ਮੌਤਾਂ ਸਾਡੇ ਜਿਹੜੇ ਭਰਾਵਾਂ ਦੀਆਂ, ਜਿਹੜੇ ਮਜ਼ਦੂਰ, ਕੋਈ ਭੱਠੇ ਤੇ ਪੱਥਦਾ ਸੀ ਆਪਦਾ ਪਥੇਰ, ਕੋਈ ਆਪਦਾ ਜਿਹੜਾ ਵਾ ਮਿਸਤਰੀ ਦੇ ਨਾਲ ਕੰਮ ਕਰਦਾ ਸੀ, ਕੋਈ ਠੇਕੇਦਾਰੀ ਕਰਦਾ ਸੀ, ਉਹ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ। ਮੈਂ ਵੇਂਹਦਾ ਰਿਹਾ ਵਾਂ ਕਿ ਉੱਥੇ ਧੀਆਂ ਛੇ, ਇੱਕ ਪਰਿਵਾਰ ਦੀਆਂ ਪੰਜ ਛੇ ਧੀਆਂ ਵਾ, ਉਹ ਭੈਣ ਸਾਡੀ ਰੋਣ ਡਈ ਆ। ਕੀ ਯਾਰ ਤੁਸੀਂ ਇਹੋ ਜਿਹੇ ਪੈਸੇ ਨੂੰ ਕਰਨਾ, ਜਿਹੜਾ ਸਾਡੇ ਗਰੀਬ ਭਰਾ ਮਰ ਰਹੇ ਆ, ਇਹੋ ਜਿਹੇ ਬੱਚਿਆਂ ਵਾਸਤੇ, ਆਪਦਿਆਂ ਵਾਸਤੇ ਜ਼ਹਿਰ ਹੀ ਬੀਜਦੇ ਆ, ਹੋਰ ਕੋਈ ਕਾਰੋਬਾਰ ਨਹੀਂ ਹੈਗਾ? ਕੀ ਨਸ਼ੇ ਨਾਲ ਹੀ ਘਰ ਭਰੇ ਜਾਣੇ ਆ? ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾ। ਇਹ ਛੀਨਾ ਸਾਹਿਬ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਵਾ, ਜਿਹੜੇ ਲੋਕਾਂ ਦਾ ਵਿੱਚ ਹੱਥ ਆ। ਸਭ ਤੋਂ ਵੱਡੀ ਗੱਲ, ਦਿੱਲੀ ਦੇ ਇੱਕ ਬਹੁਤ ਵੱਡੇ ਲੀਡਰ ਆ, ਜਿਹੜੇ ਉੱਥੇ ਵੱਡੇ ਘਪਲੇ ਸ਼ਰਾਬ ਦੇ ਵਿੱਚ ਉਹ ਸ਼ਾਮਲ ਆ, ਉਹ ਜੇਲ੍ਹ ਕੱਟ ਕੇ ਆਏ ਆ। ਇਹੋ ਜਿਹੇ ਬੰਦੇ ਯਾਰ ਸਰਕਾਰਾਂ ਚਲਾਉਣ ਡਏ ਆ। ਕੀ ਭਾਲੋਗੇ ਤੁਸੀਂ ਪੰਜਾਬ ਵਾਸਤੇ ਸਹੀ? ਕੀ ਪੰਜਾਬ ਦੇ ਲੋਕਾਂ ਲਈ ਤੁਸੀਂ ਭਾਲੋਗੇ? ਐਡਾ ਵੱਡਾ ਸਾਡਾ ਨੁਕਸਾਨ ਹੋ ਗਿਆ। ਕੀ ਤੁਸੀਂ ਪੰਜਾਬ, ਮੈਂ ਕੀ ਕਹਿਣਾ, ਤੁਸੀਂ ਆਪ ਹੀ ਵੇਖ ਲਓ, ਪਿਛਲੇ ਦਿਨਾਂ ਦੇ ਵਿੱਚ ਕਈ ਫੋਟੋਆਂ ਵਾਇਰਲ ਹੋਈਆਂ ਵੀ ਉਹ ਲੋਕ ਸਰਕਾਰਾਂ ਨੂੰ ਚਲਾਉਣ ਡਏ ਆ ਤੇ ਸਾਡੇ ਲੋਕਾਂ ਦਾ ਨੁਕਸਾਨ ਹੋ ਗਿਆ, ਸਾਡੇ ਨੌਜਵਾਨ ਭਰਾ ਸਾਡੇ ਚਲੇ ਗਏ। ਛੀਨਾ ਸਾਹਿਬ, ਇਹ ਜਿਹੜੀ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਹੁੰਦੀ ਸੀ ਗੁੜ ਦੀ ਸ਼ਰਾਬ। ਲੋਕੀ ਪਿੰਡਾਂ 'ਚ ਗੁੜ ਦੀ ਸ਼ਰਾਬ ਕੱਢਦੇ ਸੀ, ਪੀਂਦੇ ਸੀ ਆਪਦਾ, ਚਲੋ ਜਿਵੇਂ ਕਰਦੇ ਸੀ। ਹੁਣ ਸਰਕਾਰਾਂ ਨੇ ਉਹ ਬੈਨ ਕਰ ਦਿੱਤੀ ਆ ਗੁੜ ਦੀ ਸ਼ਰਾਬ। ਹੁਣ ਨਿਰੀ ਅਲਕੋਹਲ ਜ਼ਹਿਰ ਵਿਕਣ ਡਿਆ। ਤੇ ਜ਼ਹਿਰ ਜਿਹੜਾ ਵਾ ਉਹ ਸਾਡੇ ਭਰਾਵਾਂ ਨੂੰ ਲੈ ਕੇ ਬਹਿਣ ਡਿਆ। ਤੇ ਉਹਦੇ ਵਿੱਚ ਜਿੰਨੇ ਵੀ ਲੋਕ ਸ਼ਾਮਲ ਆ, ਚਾਹੇ ਉਹ ਕੋਈ ਵੀ ਆ, ਕੀ ਤੁਹਾਨੂੰ ਨਹੀਂ ਪਤਾ ਕਿਹੜੇ ਲੋਕ ਸ਼ਾਮਲ ਹੋਣਗੇ?
اوہناں لوکاں تے جیہڑا سخت کارروائی ہونی چاہیدی آ۔ ہن ویکھو جی، ایہہ 4-5 دن مسئلہ چلنا۔ اس توں بعد اوہ غریب بھرا ساڈے جیہڑے آ، اوہ ساڈیاں جیہڑیاں بھیناں وا، چلو معاوضہ تے ہن سرکاراں دا جیہڑا فرض آ، معاوضہ دتا، کی معاوضے نال اوہ ساڈے بھرا واپس آ جان گے یا ماواں دے پت واپس آ جان گے یا ساڈے دھیاں پتاں دے جیہڑے باپ واپس آ جان گے معاوضے نال؟ ٹھیک آ، معاوضہ دینا وی ضروری آ، سرکار دا پہلا فرض آ۔ تے پر سب توں وڈا جیہڑا اوتھے کارروائی ایہہ ہونی چاہیدی، پورے ایہہ نری مجیٹھے چ نہیں آ، ایہہ پورے پنجاب چ ایہو جیہا جیہڑا ریکٹ جیہڑا چلن ڈیا وا، ایہنوں پردہ فاش کرنا چاہیدا۔ جیہڑے وی لوک دوشی آ، چاہے اوہ کوئی وی آ، اوہناں نوں سخت توں سخت سزا دینی چاہیدی آ۔ تے کی ایہو جیہی مثالی سزا ہونی چاہیدی آ۔ کی تسیں جے پچھے من لو سنگرور والی وی گھٹنا ویہندے جے، کی اوہدے تے کی ایکشن؟ ہن من لو ہن انسپکٹر آ یا DSP آ، اوہ سسپینڈ کر کے تے سرکار بری ہو گئی آ۔ ایہدے پچھے جو وی ایہہ ریکٹ جیویں ਚੱਲ رہیا وا، ایہدا پردہ فاش ہونا چاہیدا وا۔ ایہہ سرکاراں دیاں جیہڑیاں نالائقیاں وا، ایہہ لوکاں نوں بھارو لوکاں تے پیندیاں، غریب لوکاں تے بھار پیندا۔ اس کر کے میں سمجھدا وی ایہہ جیہڑا وا، ایہہ پردہ پورا لوکاں سامنے جیہڑا ننگا ہونا چاہیدا۔
سر، گل کر لئیے آپاں پاکستان تے بھارت دے تناؤ دی۔ جے پہلگام وچ اتواد حملہ ہویا، چلو نردوش ਪੰਜਾਬੀ وی مرے، ساڈے بھارت دے لوک مرے، پر کتے نہ کتے ایہہ گل ہضم نہیں ہوندی کہ کلا پنجاب ہی پاکستان دے نال لگدا ہے۔ بھاجپا کہہ رہی ہے کہ اسیں 2027 چ سرکار بنوگی ساڈی، اسیں پنجاب نوں ایں کر داں گے، اوں کر داں گے، فیر پنجاب ہی ٹارگٹ کیوں؟
گل ویکھو چھینہ صاحب، ایہہ آ، سب توں پہلاں تے میں اوہناں فوجی بھیناں دا، بھراواں دا، اوہناں نوں دلوں سلوٹ کردا، جنہاں نے ਸਾਡੇ ਦੇਸ਼ ਦੀ جیہڑی راکھی کردے آ۔ اسیں سرہانے ਥੱਲੇ بانہہ دے کے ستے ہوندے آں تے اوہ ساڈے بارڈراں تے پہرا دیندے آ۔ تے دوسری جیہڑی تسیں پاکستان دی تے پنجاب دی گل کہی آ، پاکستان نے ہمیشہ ہی ساڈے پنجاب نوں ਟਾਰਗੇਟ ਤੇ رکھیا، ساڈے نوجواناں نوں جیہڑا بارڈر پار توں نشہ آن کے اوہ نشے نال ساڈے نوجواناں دا نقصان، ساڈے 2 لکھ توں ودھ مینوں لگدا کہ نوجوان جیہڑے نشے نال مر گئے ہونے۔ ਸਾਡਾ ایڈا نقصان جیہڑا ساڈے بارڈر دی جنی بیلٹ آ یا ترن تارن ضلعے دی لا لو جنی بیلٹ آ، ایہہ جیہڑا بارڈروں پار جیہڑا نشہ آؤندا وا، ایہہ پاکستان دے جیہڑے ارادے رہے، شروع توں ارادے رہے آ، اوہناں نے جیہڑا وا آتواد نوں جیہڑا بڑھاوا دتا زیادہ۔ اوہناں نے پنجاب نوں ਟਾਰਗੇਟ ਤੇ تاں رکھیا کہ پنجاب دے جیہڑے بہادر جوان آ نا، چاہے پنجاب چ آپاں پچھلے سمیں چ ویکھیے، پراتن سمیں چ وڈیاں جیہڑیاں جنگاں وا، اوہ وی ماجھے توں، پنجاب توں ہوئیاں۔ تے پنجاب چ سوربیر یودھے آ۔
ਉਹ ਚਾਹੁੰਦੇ ਆ ਕਿ ਇਹਨਾਂ ਦਾ ਨੁਕਸਾਨ ਕਰਕੇ ਜਿਹੜਾ ਪੰਜਾਬ ਦੇ ਜਿਹੜੇ ਕੋਈ ਲੋਕ ਹੱਕਾਂ ਦੀ ਗੱਲ ਕਰਦੇ ਆ ਜਾਂ ਸਾਡੇ ਦੇਸ਼ ਦੀ ਜਿਹੜੀ ਕੋਈ ਗੱਲ ਕਰਦੇ ਆ, ਉਹਨਾਂ ਨੂੰ ਉਹ ਪੰਜਾਬ ਨੂੰ ਟਾਰਗੇਟ ਤੇ ਰੱਖਦੇ ਆ ਵੀ ਜੇ ਕੋਈ ਕਿਸਾਨੀ ਅੰਦੋਲਨ ਵੀ ਹੋਇਆ, ਉਹ ਵੀ ਪੰਜਾਬ 'ਚ ਹੋਇਆ, ਜੋ ਕਿਸੇ ਗਰੀਬ ਦਾ ਹੱਕ ਮੰਗਦੇ, ਉਹ ਵੀ ਪੰਜਾਬੀ ਅੱਗੇ ਜਿਹੜਾ ਵਾ ਹੋ ਕੇ ਮੰਗਦੇ ਆ। ਜੇ ਤੁਸੀਂ BJP ਸਰਕਾਰ ਦੀ ਗੱਲ ਕਹੋ, BJP ਸਰਕਾਰ ਦਾ ਮਸਲਾ ਇਹ ਆ ਵੀ ਹੁਣ ਤੁਸੀਂ ਵੇਖੋ, ਮੇਨ BJP ਸਰਕਾਰ ਜਿਹੜੀ ਆ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅੱਜ ਕੀ ਦੇਸ਼ ਨੂੰ, ਸਭ ਤੋਂ ਪਹਿਲੀ ਗੱਲ, ਜਿਹੜੇ ਉਹ ਬੰਦਿਆਂ ਨੇ ਹਮਲਾ ਕੀਤਾ, ਸਾਡੇ ਜਿਹੜੇ ਨਿਰਦੋਸ਼ ਸਾਡੇ ਭੈਣਾਂ ਭਰਾ, ਸਾਡੇ ਅਫਸਰ ਸਾਹਿਬਾਨ ਉੱਥੇ ਭਰਾ ਜਿਹੜੇ ਸ਼ਹੀਦ ਕੀਤੇ ਗਏ ਆ, ਜਿਨ੍ਹਾਂ ਦਾ ਕੋਈ ਵੀ ਜਿਹੜਾ ਕੋਈ ਉਹਨਾਂ ਦਾ ਜਿਹੜਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ ਹੈਗਾ, ਤੇ ਜਿਹੜੇ ਉਹ ਚਾਰ ਬੰਦੇ ਆ, ਜਿਹੜੇ ਉਹ ਘਟਨਾ ਨੂੰ ਅੰਜਾਮ ਦੇ ਕੇ ਗਏ ਆ, ਉਹ ਬੰਦੇ ਹੁਣ ਤੱਕ ਫੜੇ ਗਏ ਆ ਜਾਂ ਪਾਕਿਸਤਾਨ ਨੇ ਆਪਣੇ ਹਵਾਲੇ ਕੀਤੇ ਆ ਉਹ ਬੰਦੇ? ਸਭ ਤੋਂ ਪਹਿਲਾਂ ਤੇ ਉਹ ਬੰਦੇ ਹੋਣੇ ਚਾਹੀਦੇ ਨਾ, ਉਹ ਸਾਹਮਣੇ ਆਉਣੇ ਚਾਹੀਦੇ ਜਿਹੜੇ ਚਾਰ ਬੰਦੇ ਕਰਕੇ ਘਟਨਾ ਨੂੰ ਅੰਜਾਮ ਦੇ ਕੇ, ਤੇ ਉਹ ਕਿੱਥੇ ਆ? ਉਹ ਬੰਦੇ ਸਾਹਮਣੇ ਆਉਣੇ ਚਾਹੀਦੇ ਆ, ਕਿਉਂਕਿ ਮੈਂ ਵੇਹਨਾ ਵਾਂ ਕਿ ਇੱਕ ਭਰਾ ਦਾ ਤੇ 4-5 ਦਿਨ ਹੀ ਪਹਿਲਾਂ ਵਿਆਹ ਹੋਇਆ ਸੀ। ਉਹ ਜੋੜਾ ਜਿਹੜਾ ਉੱਥੇ ਭਰਾ ਘੁੰਮਣ ਗਏ ਪਹਿਲਗਾਮ ਦੇ ਵਿੱਚ, ਕਿੱਡੀ ਦੁਖਦਾਈ ਘਟਨਾ ਵਾ। ਇੱਕ ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰ ਦੇਣਾ, ਇਹ ਕੋਈ ਚੰਗੀ ਗੱਲ ਥੋੜ੍ਹੀ ਹੈਗੀ ਆ। ਪਾਕਿਸਤਾਨ ਤੇ ਹਮੇਸ਼ਾ ਹੀ ਦੇਸ਼ ਦੇ, ਪੰਜਾਬ ਦੇ ਵਿਰੋਧੀ ਰਿਹਾ ਵਾ। ਕਦੀ ਵੀ ਉਹਨੇ ਪੰਜਾਬ ਦਾ ਜਿਹੜਾ ਵਾ ਕਦੀ ਭਲਾ ਨਹੀਂ ਸੋਚਿਆ, ਦੇਸ਼ ਦਾ ਕੋਈ ਭਲਾ ਨਹੀਂ ਸੋਚਿਆ, ਦੇਸ਼ ਦਾ ਨੁਕਸਾਨ ਹੀ ਕੀਤਾ, ਕਿਉਂਕਿ ਸਾਡਾ ਦੇਸ਼ ਪੂਰਾ ਪਾਵਰਫੁੱਲ ਆ ਦੇਸ਼। ਸਾਡੇ ਦੇਸ਼ ਕੋਲ ਜੇ ਅੱਜ ਸਾਡੇ ਬਾਰਡਰਾਂ ਤੇ ਲੋਕ ਪਿੰਡਾਂ 'ਚ ਬੈਠੇ ਆ, ਮੈਂ ਕੁਛ ਪਿੰਡਾਂ 'ਚ ਮੈਨੂੰ ਵਿਚਰਨ ਦਾ ਟਾਈਮ ਮਿਲਿਆ, ਮੈਂ ਉਹਨਾਂ ਦੇ ਨਾਲ ਮਿਲਿਆ, ਗੱਲਬਾਤ ਕੀਤੀ। ਉਹਨਾਂ ਲੋਕਾਂ ਨੇ ਮੈਨੂੰ ਦੱਸਿਆ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਜੰਗਾਂ ਸੀ ਨਾ, 65 ਦੀ ਜਾਂ 71 ਦੀਆਂ ਜੰਗਾਂ ਸੀ, ਉਹ ਕੁਛ ਹੋਰ ਤਰੀਕੇ ਦੀਆਂ ਸੀ। ਹੁਣ ਮਿਜ਼ਾਈਲਾਂ ਦੀਆਂ ਜੰਗਾਂ ਆ ਗਈਆਂ, ਹੁਣ ਰਾਕਟ ਦਾਗ ਤੇ, ਹੁਣ ਉਹ ਡਰੋਨ ਛੱਡ ਤੇ, ਕਿ ਆਮ ਕਿਸੇ ਨੂੰ ਜਿਹਨੂੰ ਪਤਾ ਹੀ ਨਹੀਂ। ਇਹ ਤੇ ਸਾਡਾ ਜਿਹੜਾ, ਸਾਡੀ ਫੌਜ ਦਾ ਜਿਹੜਾ ਬਹੁਤ ਵੱਡਾ ਜਿਹੜਾ ਸਿਸਟਮ ਆ, ਇਹ 400 ਜਿਹੜਾ ਤੁਹਾਡੇ ਸਾਹਮਣੇ ਆਇਆ ਸਿਸਟਮ, ਜਿਹਨੇ ਇਹ ਸਾਰੇ ਜਿਹੜੇ ਉਹਨਾਂ ਦੀ ਘਟਨਾ ਜਿਹੜੀ ਉਹ ਅੰਜਾਮ ਦੇਣਾ ਚਾਹੁੰਦੇ, ਉਹਨੂੰ ਤਬਾਹ ਕਰਕੇ ਉਹਨੂੰ ਖਤਮ ਕੀਤਾ M400 ਨੇ। ਇਹ ਤੇ ਸਾਡੇ ਦੇਸ਼ ਦੀ ਇੱਕ ਵੱਡੀ ਉਪਲਬਧੀ ਆ। ਤੇ ਸਾਡੇ ਫੌਜੀ ਭਰਾਵਾਂ ਦੀ ਇੱਕ ਬਹੁਤ ਜਿਹੜੀ ਚੰਗੀ ਉਹਨਾਂ ਦੀ ਸੋਚ ਆ ਕਿ ਦੇਸ਼ ਵਾਸਤੇ ਉਹ ਜਿਹੜਾ, ਮੈਂ ਕਹਿੰਦਾ ਉਹ ਮਾਵਾਂ ਭੈਣਾਂ ਜਿਹੜੀਆਂ, ਜਿਨ੍ਹਾਂ ਨੇ ਉਹ ਫੌਜੀ ਭਰਾ, ਜਿਹੜੇ ਪਰਿਵਾਰ ਜਿਨ੍ਹਾਂ ਦੇ ਫੌਜੀ ਬਾਰਡਰਾਂ ਤੇ ਰਾਖੀ ਕਰਦੇ ਆ, ਮੈਂ ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ, ਪਰਿਵਾਰਾਂ ਨੂੰ ਮੈਂ ਸਲੂਟ ਕਰਦਾ।
ਕਿ ਜਿਨ੍ਹਾਂ ਦੇ ਪੁੱਤ ਬਾਰਡਰਾਂ ਤੇ ਬੈਠੇ ਸਾਡੀ ਰਾਖੀ ਕਰਦੇ ਆ। ਤੇ ਇਹ ਗੱਲ ਛੀਨਾ ਸਾਹਿਬ ਵੀ ਪੰਜਾਬ ਦਾ ਵੀ ਜਿਹਨੇ ਵੀ ਕੀਤਾ ਨਾ, ਇਹ ਵਿਤਕਰਾ ਹੁੰਦਾ ਹੀ ਆਇਆ ਵਾ, ਕਿਉਂਕਿ ਪੰਜਾਬੀ ਯੋਧੇ ਆ, ਪੰਜਾਬੀ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ। ਜੇ ਕੋਈ ਜਿੱਥੇ ਲੜਨ ਮਰਨ ਦੀ ਗੱਲ ਆਉਂਦੀ, ਕੋਈ ਦੇਸ਼ ਦੀ ਰਾਖੀ ਦੀ ਗੱਲ ਆਉਂਦੀ ਆ, ਤੇ ਪੰਜਾਬੀ ਜਿਹੜੇ ਆ ਉਹ ਪਹਿਲਾਂ ਸਿਰ ਦਿੰਦੇ ਆ। ਇਸ ਲਈ ਮੈਂ ਪੰਜਾਬੀਆਂ ਤੇ ਗਰਵ ਦੇ ਮਹਿਸੂਸ ਹੁੰਦਾ ਇਹਨਾਂ ਚੀਜ਼ਾਂ ਦਾ ਕਿ ਸਾਡੇ ਪੰਜਾਬੀ ਅੱਗੇ ਡਾਹ ਕੇ ਹੁੰਦੇ ਆ।
ਆਖਰੀ ਸਵਾਲ ਹੈ ਜੀ, ਤਰਨਤਾਰਨ ਹਲਕਾ ਦੇ ਜਿਹੜੇ ਵਰਕਰ ਨੇ, ਉਹ ਆਪਣੇ ਆਪ ਨੂੰ ਲਵਾਰਸ ਮਹਿਸੂਸ ਕਰ ਰਹੇ ਨੇ। ਤੁਸੀਂ ਪੂਰੇ ਪੰਜਾਬ ਵਿੱਚ ਵਿਚਰਦੇ ਹੋ, ਤਾਂ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿ ਜਦੋਂ ਵੀ ਕੋਈ ਨਿੱਕੀਆਂ ਮੋਟੀਆਂ ਚੋਣਾਂ ਆਉਂਦੀਆਂ ਜਾਂ ਜਦੋਂ ਸਰਕਾਰਾਂ ਸਾਡੇ ਤੇ ਦਬਾਅ ਪਾਉਂਦੀਆਂ ਤੇ ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ ਆ, ਇੰਚਾਰਜ ਤੱਕ ਕੋਈ ਨਹੀਂ ਲਾਇਆ ਤਰਨਤਾਰਨ ਹਲਕੇ ਨੂੰ। ਤੁਸੀਂ ਕਿਵੇਂ ਵੇਖਦੇ ਹੋ?
ਛੀਨਾ ਸਾਹਿਬ, ਇਹ ਤੁਸੀਂ ਗੱਲ ਕਹਿੰਦੇ ਜੇ, ਸਾਡੇ ਵਰਕਰ ਸਾਹਿਬਾਨਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਪਾਰਟੀ ਦੇ ਵਰਕਰ, ਪਾਰਟੀ ਦੇ ਲੀਡਰ ਨੇ, ਉਹ ਸਾਰੇ ਵਿਚਰ ਰਹੇ ਨੇ। ਲਵਾਰਸ ਕਿਉਂ ਆ? ਜਿੱਥੇ ਪਰਿਵਾਰ ਜ਼ਿਆਦਾ ਵੱਧ ਗਿਆ, ਜਿੱਥੇ ਸਾਡਾ ਪਰਿਵਾਰ ਤੇ ਬਹੁਤ ਵੱਡਾ, ਉੱਥੇ ਪਰਿਵਾਰ ਵੇਖੋ ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਆ, ਲੋਕਾਂ ਦੀ ਬਾਂਹ ਫੜਦੇ ਆ, ਉਹ ਸਾਰੇ ਭੈਣ ਭਰਾ। ਮੈਂ ਨਾ ਬੜੀ ਚੰਗੀ ਗੱਲ ਆ, ਕਿਉਂਕਿ ਜੋ ਪਾਰਟੀ ਦਾ ਇੱਕ ਵਰਕਰ ਆ, ਜੇ ਜਿੱਥੇ ਪਰਿਵਾਰ ਵੱਡਾ ਪਰਿਵਾਰ ਹੋਊਗਾ ਤੇ ਉਹ ਜਿਹੜਾ ਪਰਿਵਾਰ ਵੱਡਾ ਹੋਊਗਾ ਤੇ ਉਹ ਸਾਡਾ ਜੇ ਪਾਰਟੀ ਹਾਈ ਕਮਾਂਡ ਆ ਤੇ ਉਹਨੂੰ ਪਤਾ ਹੀ ਹੈ ਕਿ ਪਰਿਵਾਰ ਸਾਡਾ ਉੱਥੇ ਵੱਡਾ ਵਾ ਤੇ ਲੋਕਾਂ ਦੀ ਦੁੱਖ ਸੁੱਖ ਵਿੱਚ ਜਾਣ ਡਿਆ ਵਾ, ਬਾਂਹ ਫੜਨ ਡਿਆ ਵਾ। ਜਿਹੜੀ ਤੁਸੀਂ ਗੱਲ ਲਵਾਰਸ ਹਲਕੇ ਦੀ ਇੰਚਾਰਜ ਦੀ ਗੱਲ ਕੀਤੀ, ਉਹ ਹਾਈ ਕਮਾਂਡ ਦਾ ਫੈਸਲਾ ਵਾ। ਉਹ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਮਾਣਯੋਗ CLP ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਹੋਣਾਂ ਦਾ, ਇਹ ਉਹਨਾਂ ਦਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦਾ ਤੇ ਸਾਡੇ ਮਾਣਯੋਗ ਪ੍ਰਧਾਨ ਸਾਡੇ ਖੜਗੇ ਜੀ, ਰਾਹੁਲ ਗਾਂਧੀ ਜੀ, ਇਹ ਫੈਸਲਾ ਉਹਨਾਂ ਦਾ ਵਾ ਇੰਚਾਰਜ ਵਾਲਾ, ਜਾਂ ਸਾਡੇ ਭੂਪੇਸ਼ ਬਘੇਲ ਜੀ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਇਹ ਫੈਸਲਾ ਉਹਨਾਂ ਦਾ ਵਾ। ਤੇ ਜਿਹੜੀ ਤੁਸੀਂ ਗੱਲ ਕਹੀ ਕਿ ਵਰਕਰਾਂ ਦੀ ਬਾਂਹ ਫੜਨ ਵਾਲਾ ਨਹੀਂ, ਮੈਂ ਸਮਝਦਾ ਮੈਨੂੰ ਤੇ ਰੋਜ਼ ਕੋਈ ਨਾ ਕੋਈ ਭਰਾ, ਜੇ ਕਿਤੇ ਭੋਗ ਤੇ ਜਾਈਏ, ਕਿਤੇ ਵਿਆਹ ਸ਼ਾਦੀ ਤੇ ਜਾਈਏ, ਸਾਰੇ ਮਿਲਦੇ ਆ, ਸਾਰੇ ਕੰਮ ਕਰਨ ਡਏ ਆ। ਮੈਂ ਕਹਿੰਦਾ ਇਹਦੇ ਨਾਲੋਂ ਵੱਡੀ ਕੋਈ ਗੱਲ ਹੀ ਨਹੀਂ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ ਤੁਹਾਡਾ ਤੇ ਪੂਰੀ ਤੁਹਾਡੀ ਸਮੁੱਚੀ ਟੀਮ ਦਾ, ਸਰਦਾਰ ਦਲਜੀਤ ਸਿੰਘ ਹੋਣਾਂ ਦਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਲੋਕਾਂ ਦੀ ਜਿਹੜੀ ਤੁਸੀਂ ਆਵਾਜ਼ ਚੁੱਕਦੇ ਜੇ, ਲੋਕਾਂ ਦੇ ਜਿਹੜੇ ਮਸਲੇ ਸਰਕਾਰਾਂ ਅਗਾੜੀ ਰੱਖਦੇ ਜੇ, ਬਹੁਤ ਬਹੁਤ ਧੰਨਵਾਦ ਛੀਨਾ ਸਾਹਿਬ।
ਇਹ ਸਨ ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਬਕਾ ਚੇਅਰਮੈਨ ਨਵਰੂਪ ਸਿੰਘ ਜੀ ਡਾਲੇਕੇ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ। ਗੱਲ ਭਾਰਤ ਪਾਕਿਸਤਾਨ ਦੇ ਤਣਾਅ ਦੀ ਵੀ ਹੋਈ, ਗੱਲ ਤਰਨਤਾਰਨ ਹਲਕੇ ਦੀ ਵੀ ਹੋਈ, ਤਾਂ ਗੱਲ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲੇ ਉਸ ਨੌਜਵਾਨਾਂ ਦੀ ਵੀ ਹੋਈ, ਜਿਹੜੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਤੇ ਉਹ ਸਾਰੇ ਮਸਲੇ ਉਹਨਾਂ ਨੇ ਰੱਖੇ ਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ AT pro news. ਮੈਂ ਜਸਬੀਰ ਸਿੰਘ ਛੀਨਾ, ਤਰਨਤਾਰਨ।